ਉਦਾਸ ਨੇ ਚੌਰਾਹੇ ਅੱਜ ਰੋਣ ਪਗਡੰਡੀਆਂ। ਤੁਰ ਚੱਲਿਆ ਏ ਛੱਡ ਇਹ ਗੱਲਾਂ ਨਹੀਂਓ ਚੰਗੀਆਂ। ਅਨੰਦਪੁਰ ਦੀ ਧਰਤੀ ਦੀ ਪੁਕਾਰ ਹੈ ਕਲਗੀਆਂ ਵਾਲੇ ਦੇ ਚਰਨਾਂ ਦੇ ਵਿੱਚ। ਸੱਚੇ ਪਾਤਸ਼ਾਹ, ਅੱਜ ਗਲੀਆਂ ਉਦਾਸ ਨੇ, ਅੱਜ ਪਗਡੰਡੀਆਂ ਉਦਾਸ ਨੇ, ਅੱਜ ਰਸਤੇ ਸਾਰੇ ਅਨੰਦਪੁਰ ਸਾਹਿਬ ਦੇ ਉਦਾਸ ਨੇ। ਸੱਚੇ ਪਾਤਸ਼ਾਹ, ਤੁਸੀਂ ਚਲੇ ਜਾਓਗੇ, ਜਾਣ ਤੇਰੇ ਮਗਰੋਂ ਸਾਈਆਂ, ਨੀਲਾ ਕੌਣ ਦੁੜਾਏਗਾ? ਰਣਜੀਤ ਨਗਾਰੇ ਚੜ੍ਹਦੇ ਸੂਰਜ, ਦੱਸਿਓ ਕੌਣ ਵਜਾਏਗਾ? ਸੋਚ ਸੋਚ ਰਾਤਾਂ ਸਾਈਆਂ, ਸੋਚ ਸੋਚ ਰਾਤਾਂ ਸਾਈਆਂ, ਫਿਕਰਾਂ ਚ ਲੰਘੀਆਂ। ਤੁਰ ਚੱਲਿਆ ਏ ਛੱਡ ਇਹ ਗੱਲਾਂ ਨਹੀਂਓ ਚੰਗੀਆਂ। ਤੁਰ ਚੱਲਿਆ ਏ ਛੱਡ ਉਦਾਸ ਨੇ ਚੌਰਾਹੇ ਅੱਜ ਰੋਣ ਪਗਡੰਡੀਆਂ। ਤੁਰ ਚੱਲਿਆ ਏ ਛੱਡ ਇਹ ਗੱਲਾਂ ਨਹੀਂਓ ਚੰਗੀਆਂ। ਗੱਤਕੇ ਨੀ ਖੇਡਣੇ ਅਜੀਤ ਤੇ ਜੁਝਾਰ ਨੇ।
ਬੈਠਣਾ ਨੀ ਜੁੜ ਕਦੇ ਸਾਰੇ ਪਰਿਵਾਰ ਨੇ। ਗੱਤਕੇ ਨੀ ਖੇਡਣੇ ਅਜੀਤ ਤੇ ਜੁਝਾਰ ਨੇ। ਬੈਠਣਾ ਨੀ ਜੁੜ ਕਦੇ ਅਜੀਤ ਤੇ ਜੁਝਾਰ ਨੇ। ਰੌਣਕਾਂ ਥਿਆਉਣੀਆਂ ਨੀ, ਰੌਣਕਾਂ ਥਿਆਉਣੀਆਂ ਨੀ, ਰੰਗ ਤੇ ਵਰੰਗੀਆਂ। ਤੁਰ ਚੱਲਿਆ ਏ ਛੱਡ ਇਹ ਗੱਲਾਂ ਨਹੀਂਓ
ਚੰਗੀਆਂ।
ਉਦਾਸ ਨੇ ਚੌਰਾਹੇ ਅੱਜ ਰੋਣ ਪਗਡੰਡੀਆਂ। ਤੁਰ ਚੱਲਿਆ ਏ ਛੱਡ ਇਹ ਗੱਲਾਂ ਨਹੀਂਓ
ਚੰਗੀਆਂ।
ਖੇਡਿਆ ਹੈ ਫਤਿਹ ਜਿੱਥੇ ਲੁਕਣ ਤੇ ਮੀਚੀਆਂ। ਬੈਠ ਜਿੱਥੇ ਗੱਲਾਂ ਦੋਵਾਂ ਵੀਰਿਆਂ ਨੇ ਕੀਤੀਆਂ। ਖੇਡਿਆ ਹੈ ਜਿੱਥੇ, ਖੇਡਿਆ ਹੈ ਫਤਿਹ ਜਿੱਥੇ ਲੁਕਣ ਤੇ ਮੀਚੀਆਂ। ਬੈਠਣਾ ਨੀ ਜੁੜ, ਬੈਠ ਜਿੱਥੇ ਗੱਲਾਂ ਦੋਵਾਂ ਵੀਰਿਆਂ ਨੇ ਕੀਤੀਆਂ। ਖੁਸ਼ੀਆਂ ਨੇ ਸਾਹਿਬਾ ਜਿੱਥੇ ਪਿਆਰਿਆਂ ਨੂੰ ਵੰਡੀਆਂ। ਤੁਰ ਚੱਲਿਆ ਏ ਛੱਡ ਇਹ ਗੱਲਾਂ ਨਹੀਂਓ
ਚੰਗੀਆਂ।
ਉਦਾਸ ਨੇ।